ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਹੋ ਗਏ ਰੈਡੀ ਤੇ ਇੱਧਰ ਅਰਪਨ ਵੀ ਰੈਡੀ ਆ ਤੇ ਕਲਵੀਰ ਕਲਵੀਰ ਕਿੱਧਰ ਗਿਆ?
ਹੈਲੋ।
ਕਲਵੀਰ ਵੀ ਰੈਡੀ ਆ ਤੇ ਇੱਧਰ ਸੰਗਤਾਂ ਵੀ ਰੈਡੀ ਆ ਤੇ ਆਪਾਂ ਚੱਲੇ ਆ ਜੀ ਹੁਣ ਪਿੰਡ ਨੂੰ ਤੇ ਚੱਲ ਕੇ ਜਾ ਕੇ ਦੇਖਦੇ ਆ ਕੀ ਕੀ ਪ੍ਰੋਗਰਾਮ ਆ ਤੇ ਤੁਹਾਨੂੰ ਵੀ ਦਿਖਾਉਣੇ ਨਾਲੇ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿਉਂਕਿ ਆਉਣ ਵਾਲੇ ਵਲੌਗ
ਹੈਲੋ।
ਠੀਕ ਹੈ ਨਾ?
ਬਹੁਤ ਹੀ ਵਧੀਆ ਘੈਂਟ ਘੈਂਟ ਹੋਣ ਵਾਲੇ ਆ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਹਾਂ ਅੱਜ ਤੋਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਅੱਜ ਅੱਜ ਦਾ
ਤੇ ਘਰੇ ਅੱਜ ਕੰਮ ਬਹੁਤ ਜ਼ਿਆਦਾ ਸੀਗਾ ਤਾਂ ਕਰਕੇ ਆਪਾਂ ਘਰੇ ਵਲੌਗ ਨਹੀਂ ਸ਼ੂਟ ਕੀਤਾ ਹੈਗਾ, ਸ਼ੁਰੂ ਕੀਤਾ ਕਿਉਂਕਿ ਟਾਈਮ ਹੀ ਨਹੀਂ ਲੱਗਿਆ ਹੈਗਾ। ਤੇ ਹੁਣ ਬਸ ਚੱਲਦੇ ਆ ਤੇ ਚੱਲ ਕੇ ਜਾ ਕੇ ਦੇਖਦੇ ਆ ਕੀ ਆ ਰੌਣਕ ਮੇਲਾ। ਹੁਣ ਹਜੇ ਘਰੋਂ ਨਿਕਲੇ ਆ ਤੇ ਤਿਆਰ ਤਿਉਰ ਹੋ ਕੇ ਸ਼ਾਮ ਦੇ ਵੱਜ ਚੁੱਕੇ ਆ ਪੌਣੇ ਛੇ ਤੇ ਹੁਣ ਆਪਾਂ ਚੱਲੇ ਆ ਜੀ ਪਿੰਡ ਨੂੰ ਤੇ ਜਾ ਕੇ ਮਿਲਦੇ ਆ ਫਿਰ ਤੁਹਾਨੂੰ ਉੱਥੇ। ਕਿੱਥੇ ਗਈ ਕੱਲ ਵੀ ਨਾ ਫੜੀ ਮੈਂ
ਲਈ।
ਬਸ ਫੜੀ। ਕਿੱਥੇ ਗਈ ਆ? ਉਹ ਤੇਰੀ ਦੀ ਹੌਲੀ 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 ਹੌਲੀ
ਨਹੀਂ ਚੱਕਦੀ ਆ। ਉਹ ਸਾਈਡ ਸਾਈਡ ਹੋ ਜਾ।
ਆ ਜਾ। ਚਲੋ ਜੀ ਉਰੇ। ਕभी ਆ ਜਾ, ਜੈਸਮੀਨ ਨੂੰ ਫੜਾਇਆ।
ਕਿੱਧਰ ਵੀ ਉਹ ਆ ਬੜੀ ਜਾ ਫੜ ਲੈ। ਕਾਲ ਵੀਰ ਬਹਿ ਜਾ।
ਲੋਟ ਮਾਰ ਕੇ
ਆ ਵੀ ਨਾਲ ਦੀ ਨਾਲ ਦੇਈ ਜਾਓ, ਕਿਹੜੇ ਤੋਂ ਬੰਨਣਾ ਨਾਲ ਦੀ ਨਾਲ ਦੇਈ ਜਾਓ।
ਆ ਦੇਖੋ ਨਾ ਮੰਨੀ ਲੱਡੂ
ਹਾਂ।
ਖਾ ਲਿਆ। ਹਲੋ
ਕਾਲ ਵੀਰ ਪੂਰਾ ਵੀਡੀਓ ਬਣਾ ਅੱਜ।
ਦੀਦੀ
ਬਸ
ਹਾਂਜੀ।
ਇਹਦਾ ਮੈਂ ਰੱਖ ਦਿੰਦਾ।
ਆ ਜਾ।
ਮੈਂ ਦੇਖੀ ਕਿੱਦਾਂ
ਆ ਜਾ ਆ ਜਾ ਮਾਂ ਪੁੱਤ।
ਮੰਮੀ, ਉਹਨੂੰ ਬਾਹਰ ਲੰਘ ਜਾਣਾ ਚਾਹੀਦਾ।
ਬਸ ਆ ਦੇ ਬਣਾਊਗਾ। ਨਹੀਂ ਨਹੀਂ, ਉਹ ਚੱਲਣਾ ਪੈਂਦਾ, ਮੇਰਾ ਪਰਛਾਵਾਂ ਪੈਂਦਾ। ਲੜ।
ਤੁਸੀਂ ਪਹਿਲਾਂ ਹੀ ਥੱਲੇ।
ਆ ਜਾ। ਹੂੰ। ਵੀਡੀਓ ਨਹੀਂ ਮਿਲਣਾ ਪਾਪਾ।
ਓਏ ਚਾਚੀ,
ਤੇਰੀ ਭੂਆ ਉਹਨਾਂ ਦੇ ਨੀ ਮੂੰਹ ਮਿੱਠਾ ਹੋਇਆ, ਕੌਲੀਆਂ ਕੂਲੀਆਂ ਨੀ ਮਿਲੀਆਂ। ਤੇਰੀ ਭੂਆ ਨੂੰ ਨੀ ਮਿਲੀਆਂ ਕੌਲੀਆਂ ਕੂਲੀਆਂ।
ਦੁਬਾਰਾ ਲੈ।
ਹਾਂ, ਪਾ ਦੋ ਉਹਨਾਂ ਨੂੰ।
ਕੋਈ ਨਾ ਕੋਈ ਨਾ,
ਚਾਹ। ਮੈਂ ਇੱਥੇ ਰੱਖਦੇ ਸੀ ਆਂਦਾ ਸਮਾਨ।
ਰੱਖ ਦੋ ਜੀ, ਰੱਖ ਦੋ, ਰੱਖੋ ਰੱਖੋ ਰੱਖੋ।
ਚਲੋ ਹੁਣ ਜਾਗਾ ਲਵਾਈ ਆ।
ਹਾਂਜੀ, ਲਓ ਜੀ, ਇੱਥੇ ਆਪਾਂ ਸਾਰੇ ਜਾਣੇ ਲੱਗੇ ਹੋਏ ਸੀਗੇ ਜੀ ਨੱਚਣ ਅਤੇ ਬਸ ਲੱਗੇ ਸੀਗੇ ਜੀ ਜਾਗੋ ਕੱਢਣ, ਕਿਉਂਕਿ ਹੈ ਨਾ ਮਤਲਬ ਡੀਜੇ ਵਗੈਰਾ ਨਹੀਂ ਸੀ ਲਾਏ ਹੈਗੇ, ਕਿਉਂਕਿ ਦੂਸਰੇ ਦਿਨ ਹੈ ਨਾ ਡੀਜੇ ਲਾਉਣੇ ਆ। ਅਤੇ ਤੁਸੀਂ ਉਹ ਵੀ ਹਾਂ ਆਪਣਾ ਵਲੋਗ ਆ ਜਿਹੜਾ ਜ਼ਰੂਰ ਦੇਖਿਓ ਅਤੇ ਵਲੋਗਾਂ ਨੂੰ ਇੰਜੋਏ ਜ਼ਰੂਰ ਕਰਿਓ। ਅਤੇ ਇੱਥੇ ਮਤਲਬ ਕਿ ਹੈ ਨਾ ਆਸ ਗੁਆਂਢ ਦੀ ਆਂਟੀ ਹੁੰਦੀਆਂ ਆਪਾਂ ਸੱਦੀਆਂ ਹੋਈਆਂ ਸੀਗੀਆਂ ਅਤੇ ਆਪਾਂ ਲੱਗੇ ਸੀਗੇ ਜੀ ਬਸ ਜਾਗੋ ਕੱਢਣ, ਕਿਉਂਕਿ ਬਸ ਚਲੋ ਸੋਚਿਆ ਸੀਗਾ ਵੀ ਛੋਟਾ ਜਿਹਾ ਪ੍ਰੋਗਰਾਮ ਆ ਜਿਹੜਾ ਉਹ ਆਪਾਂ ਕਰ ਲੈਂਦੇ ਹਾਂ, ਕੋਈ ਇੰਨਾ ਜ਼ਿਆਦਾ ਆਪਾਂ ਇਕੱਠ ਨਹੀਂ ਸੀ ਕਰਿਆ ਹੈਗਾ, ਪਰ ਲੇਕਿਨ ਜਿੰਨਾ ਕੁ ਵੀ ਕਹਿ ਸਕਦੇ ਹਾਂ ਕਿ ਕੀਤਾ ਸੀਗਾ, ਬਹੁਤ ਹੀ ਜ਼ਿਆਦਾ ਅਸੀਂ ਇੰਜੋਏ ਕੀਤਾ ਉਹਦੇ ਵਿੱਚ। ਅਤੇ ਕਿਉਂਕਿ ਜੀ ਕਾਫੀ ਜ਼ਿਆਦਾ ਕੋਈ ਨਹੀਂ ਸੀਗਾ ਹੈ ਨਾ, ਅਤੇ ਬਸ ਇੱਥੇ ਲੱਗ ਗਏ ਸੀਗੇ ਜੀ ਅਸੀਂ ਡਾਂਸ ਕਰਨ ਸਾਰੇ ਜਾਣੇ। ਇੱਧਰ ਮੈਂ ਸੀਗੀ ਅਤੇ ਮੇਰੇ ਨਾਲ ਚਾਚੀ ਜੀ ਲੱਗੇ ਹੋਏ ਸੀਗੇ ਅਤੇ ਉੱਧਰ ਸੀਗੇ ਮਾਮੀ ਲੱਗੇ ਹੋਏ। ਅਤੇ ਅਸੀਂ ਨਾਲੇ ਤਾਂ ਜਾਗੋ ਕੱਢੀ ਚਲੋ ਥੋੜ੍ਹੇ ਜਿਹੇ ਜਾਣਿਆਂ ਨੇ, ਅਤੇ ਨਾਲੇ ਅਸੀਂ ਇੰਜੋਏ ਕੀਤਾ ਬਹੁਤ ਜ਼ਿਆਦਾ। ਅਤੇ ਕਹਿ ਕਹਿਣਾ ਹੁੰਦਾ ਕਿ ਕਿ ਹੈ ਨਾ ਜਿੰਨੇ ਆਪਾਂ ਘੱਟ ਮਤਲਬ ਕਿ ਹੁੰਦੇ ਹਾਂ ਕਿ ਉਨਾ ਜ਼ਿਆਦਾ ਹੀ ਆਪਾਂ ਜਿਹੜਾ ਇੰਜੋਏ ਆ ਜਿਹੜਾ ਉਹ ਆਪਾਂ ਕਰਦੇ ਹਾਂ। ਅਤੇ ਹਾਂਜੀ, ਬਾਕੀ ਹੈ ਨਾ ਤੁਹਾਨੂੰ ਵੀ ਹੈ ਨਾ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਕਿ ਜਦੋਂ ਹੈ ਨਾ ਭਰਾ ਦਾ ਵਿਆਹ ਹੁੰਦਾ ਆ ਅਤੇ ਬਹੁਤ ਹੀ ਜ਼ਿਆਦਾ ਚਾਅ ਹੁੰਦਾ। ਅਤੇ ਵੀ ਬੇਸ਼ੱਕ ਦੀ ਹੈ ਨਾ ਆਪਣੇ ਤਾਇਆ ਜੀ ਦੇ ਮੁੰਡੇ ਦਾ ਵਿਆਹ ਸੀਗਾ, ਪਰ ਲੇਕਿਨ ਫਿਰ ਵੀ ਸਾਨੂੰ ਕਹਿ ਸਕਦੇ ਕਿ ਬਹੁਤ ਜ਼ਿਆਦਾ ਖੁਸ਼ੀ ਸੀਗੀ। ਚਾਹੇ ਭਰਾ ਆਪਾਂ ਕਹਿੰਦੇ ਸਕਾ ਹੋਵੇ, ਚਾਹੇ ਹੋਵੇ ਚਾਚੇ ਤਾਏ ਦਾ, ਪਰ ਲੇਕਿਨ ਭਰਾ ਤਾਂ ਭਰਾ ਹੀ ਹੁੰਦਾ। ਅਤੇ ਹੈ ਨਾ ਬਸ ਜੀ ਇੰਨੇ ਕੁ ਜ਼ਿਆਦਾ ਚਾਅ ਸੀਗਾ ਕਿ ਤੁਹਾਨੂੰ ਦੱਸ ਨਹੀਂ ਸਕਦੇ ਹੈਗੇ। ਅਤੇ ਇੱਧਰ ਸੀਗੇ ਮਤਲਬ ਸੋਨੂੰ ਦੀਦੀ ਦੀ ਕੁੜੀ ਸੀਗੀ ਨਾਲ ਅਤੇ ਨੱਚਣ ਲੱਗੀ। ਬਾਕੀ ਹੈ ਨਾ ਕੁੜੀਆਂ ਕੁੜੀਆਂ ਫਿਰ ਉਸ ਤੋਂ ਬਾਅਦ 'ਚ ਲੱਗ ਗਈਆਂ ਸੀਗੀਆਂ ਜੀ ਨੱਚਣ ਨਾਲ ਸਾਡੇ। ਅਤੇ ਹਾਂਜੀ, ਇੱਥੇ ਸਾਡੇ ਨਾਲ ਲੱਗ ਗਏ ਸੀਗੇ ਜੀ ਆਂਟੀ ਨੱਚਣ, ਅਤੇ ਇਹ ਹੈਗੇ ਨੇ ਜੀ ਆਪਣੇ ਮਤਲਬ ਕਹਿ ਸਕਦੇ ਕਿ ਗੁਆਂਢੀਆਂ ਦੇ ਨੇ ਆਂਟੀ, ਅਤੇ ਉਹ ਲੱਗ ਗਏ ਸੀਗੇ ਨੱਚਣ। ਅਤੇ ਇੱਧਰ ਨਾਲੇ ਚਾਚਾ ਜੀ ਦੀ ਕੁੜੀ ਨੱਚਦੀ ਆ ਅਤੇ ਨਾਲੇ ਮਤਲਬ ਕਿ ਮਾਮਾ ਜੀ ਦੀ ਕੁੜੀ ਸੀਗੀ, ਅਤੇ ਇੱਧਰ ਸੀਗੀ ਜੀ ਭੈਣ ਦੀ ਕੁੜੀ ਜਿਹੜੀ ਕਹਿ ਸਕਦੇ ਹੋ ਕਿ ਕਹਿ ਭਾਣਜੀ ਕਹਿ ਸਕਦੇ ਹਾਂ ਆਪਾਂ, ਅਤੇ ਛੋਟੀ, ਅਤੇ ਉਹ ਲੱਗੀ ਹੋਈ ਸੀਗੀ ਨੱਚਣ। ਬਸ ਅਸੀਂ ਅਸੀਂ ਦੋਨੋਂ ਤਿੰਨੋਂ ਜਾਣੀਆਂ ਹੀ ਨੱਚਣ ਲੱਗੇ ਹੋਈਆਂ ਸੀਗੀਆਂ ਅਤੇ ਬਹੁਤ ਜ਼ਿਆਦਾ ਜਾਂਦੀ ਇੰਜੋਏ ਕੀਤਾ। ਅਤੇ ਇੱਥੇ ਹੁਣ ਇਸ ਤੋਂ ਬਾਅਦ ਵਿੱਚ ਅਰਪਣ ਲੱਗ ਗਈ ਸੀਗੀ ਜੀ ਸਾਡੇ ਨਾਲ ਨੱਚਣ, ਕਿਉਂਕਿ ਇਹ ਵੀ ਹੈ ਨਾ ਕਾਫੀ ਜ਼ਿਆਦਾ ਇਹਨੇ ਡਾਂਸ ਕੀਤਾ ਅਤੇ ਇਹ ਵੀ ਵਧੀਆ ਜਿਹੜਾ ਨੱਚੀ ਆ। ਅਤੇ ਬਾਕੀ ਸਾਰੇ ਜਣੇ ਜੀ ਵੀਡੀਓ ਨੂੰ ਇੰਜੋਏ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਇਹ ਜਿਹੜੀ ਵੀਡੀਓ ਆਪਣੀ ਕਿੱਦਾਂ ਦੀ ਲੱਗਦੀ ਆ।
ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਕਿਉਂਕਿ ਲਾਈਕ ਸਬਸਕ੍ਰਾਈਬ ਕਰਨਾ ਜਿਹੜਾ ਬਿਲਕੁਲ ਫ੍ਰੀ ਆ, ਕੋਈ ਵੀ ਇਹਦੇ ਵਿੱਚ ਬੈਲੈਂਸ ਨਹੀਂ ਲੱਗਦਾ ਹੈਗਾ। ਤਾਂ ਪਲੀਜ਼ ਸਾਰੇ ਜਾਣੇ ਕਮੈਂਟ ਕਰਕੇ, ਲਾਈਕ ਕਰਕੇ ਵੀਡੀਓ ਨੂੰ ਜ਼ਰੂਰ ਜਾਇਆ ਕਰੋ ਜੀ। ਤੇ ਤੇ ਹੁਣ ਕਰੋ ਜੀ ਵੀਡੀਓ ਨੂੰ ਇੰਜੋਏ। ਤੇ ਹਾਂਜੀ, ਬਾਕੀ ਹਾਂ ਇੱਥੇ ਅਸੀਂ ਸਾਰੀਆਂ ਕੁੜੀਆਂ ਕੁੜੀਆਂ ਜਿਹੜੀਆਂ ਰਹਿ ਗਈਆਂ ਸੀਗੀਆਂ, ਤੇ ਆਂਟੀ ਹੁੰਦੀ ਆ ਜਿਹੜੀ, ਉਹ ਸਾਰੇ ਜਿਹੜੇ ਪਿੰਡ 'ਚੋਂ ਆਪਾਂ ਸੱਦੇ ਹੋਏ ਸੀਗੇ ਜੀ, ਬਸ ਸਾਰੇ ਜਾਣੇ ਚਲੇ ਗਏ ਸੀਗੇ, ਕਿਉਂਕਿ ਆਪਾਂ ਛੋਟਾ ਜਿਹਾ ਡੈਕ ਲਾਇਆ ਹੋਇਆ ਸੀਗਾ ਤੇ ਇੱਕ ਵੀ ਮਤਲਬ ਬਹੁਤ ਜ਼ਿਆਦਾ ਜਿਹੜਾ ਉਹ ਨਹੀਂ ਕੀਤਾ ਹੈਗਾ। ਉਹਨਾਂ ਨੇ ਬਟਨਾਂ ਵਗੈਰਾ ਲਾਇਆ ਤੇ ਬਟਨਾਂ ਲਾਉਣ ਤੋਂ ਬਾਅਦ 'ਚ ਮਾੜਾ ਮੋਟਾ ਬਸ ਜਾਗੋ ਦੇਖੀ ਤੇ ਉਸ ਤੋਂ ਬਾਅਦ ਵਿੱਚ ਜੀ ਉਹ ਜਿਹੜਾ ਚਲੇ ਗਏ। ਤੇ ਇੱਧਰ ਬੀਬੀਆਂ ਭੈਣਾਂ ਦੇਖੋ ਕਿ ਡਾਂਸ ਕਰ ਰਹੀਆਂ ਨੇ। ਹੁਣ ਇਹ ਖੁੱਲ੍ਹ ਕੇ ਨੱਚਣ ਲੱਗੀਆਂ ਨੇ, ਕਿਉਂਕਿ ਕਹਿੰਦੀਆਂ ਜਦੋਂ ਆਂਟੀ ਹੁਣੀ ਖੜੀਆਂ ਸੀਗੀਆਂ, ਮੈਂ ਕਿਹਾ ਉਦੋਂ ਤੁਸੀਂ ਕਿਉਂ ਨਹੀਂ ਨੱਚੀਆਂ ਹੈਗੀਆਂ? ਕਹਿੰਦੇ ਉਦੋਂ ਸਾਨੂੰ ਇਹ ਜਿਹੜੀ ਸੰਗ ਲੱਗਦੀ ਸੀਗੀ। ਤੇ ਅਰਪਨ ਵੀ ਬਸ ਹੁਣ ਫਿਰ ਇੱਧਰ ਨੱਚੀ ਜਾਂਦੀ ਸੀਗੀ ਮੇਰੇ ਨਾਲ, ਤੇ ਵਿੱਚ ਰੋਈ ਜਾਂਦੀ ਸੀ, ਵਿੱਚ ਨੱਚੀ ਜਾਂਦੀ ਸੀ, ਸਾਰਾ ਕੰਮ ਇਕੱਠਾ ਹੀ ਕਰੀ ਜਾਂਦੀ ਸੀਗੀ ਇਹ ਵੀ। ਤੇ ਉਹਨਾਂ ਦੇ ਜਾਂਦੀ ਆਂਟੀ ਉਹਨਾਂ ਦੇ ਗਿਆਂ ਤੋਂ ਬਾਅਦ ਵਿੱਚ ਫਿਰ ਅਸੀਂ ਜਿਹੜਾ ਇਹਨਾਂ ਨੇ ਕਹਿ ਸਕਦੇ ਕਿ ਕੁੜੀਆਂ ਨੇ ਵਧੀਆ ਡਾਂਸ ਕੀਤਾ, ਵਧੀਆ ਐਨ ਖੁੱਲ੍ਹ ਕੇ ਨੱਚੀਆਂ ਨੇ, ਕਹਿੰਦੇ ਪਹਿਲਾਂ ਸੰਗ ਲੱਗਦੀ ਆ ਸਾਨੂੰ। ਤੇ ਹਾਂਜੀ, ਇੱਥੇ ਬਸ ਨਾ ਛੋਟਾ ਭਰਾ ਸੀਗਾ ਜਿਹੜਾ ਤਾਏ ਦਾ, ਉਹ ਨੱਚੀ ਜਾਂਦਾ ਸੀ, ਨੱਚਦਾ ਨੱਚਦਾ ਜਾਂਦਾ ਸੀਗਾ। ਬਸ ਉਹਦੇ ਵਿਚਾਰੇ ਦੇ ਸਿਰ 'ਤੇ ਜਿਹੜੀ ਜ਼ਿੰਮੇਵਾਰੀ ਆ ਬਹੁਤ ਜ਼ਿਆਦਾ ਸੀਗੀ ਜੀ ਕੰਮ ਦੀ। ਤੇ ਬਸ ਜਾਂਦੀ ਹੈ ਨਾ ਕਹਿ ਸਕਦੇ ਕਿ ਇੱਕ ਚਾਅ ਜਿਹਾ ਵੀ ਸੀਗਾ ਅਤੇ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਸੀਗੀ। ਤੁਹਾਨੂੰ ਪਤਾ ਹੀ ਹੈ ਕਿ ਪ੍ਰੋਗਰਾਮ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਕਿ ਉਹਦੀ ਜ਼ਿੰਮੇਵਾਰੀ ਹੈ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ ਸਿਰ 'ਤੇ। ਅਤੇ ਬਸ ਉਹ ਵੀ ਨਾਲੇ ਸਾਡੇ ਨਾਲ ਨੱਚਦਾ ਨੱਚਦਾ ਹੀ ਜਾਈ ਜਾਂਦਾ ਸੀਗਾ। ਅਤੇ ਬਾਅਦ ਵਿੱਚ ਵੀ ਹੈ ਨਾ ਜਾਂਦੀ ਆਪਾਂ ਨੱਚਿਆ, ਬਾਹਲੀ ਜ਼ਿਆਦਾ ਆਪਾਂ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਜੀ ਗਾਣੇ ਲੱਗੇ ਹੋਏ ਸੀਗੇ ਅਤੇ ਫਿਰ ਕਾਪੀਰਾਈਟ ਵੱਜ ਜਾਣਾ ਸੀਗਾ। ਉਹਦੇ ਕਰਕੇ ਆਪਾਂ ਜਿਹੜਾ ਵੀਡੀਓ ਆਪਣੀ ਉਹ ਥੋੜ੍ਹੀ ਉਹ ਸ਼ੂਟ ਕੀਤੀ ਆ, ਬਾਹਲੀ ਜ਼ਿਆਦਾ ਨਹੀਂ ਕੀਤੀ ਹੈਗੀ। ਅਤੇ ਜਿੰਨੀ ਕੁ ਵੀ ਜਾਂਦੀ ਵੀਡੀਓ ਬਣੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ, ਅਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜਾਂਦੀ ਜ਼ਰੂਰ ਕਰਿਆ ਕਰੋ।
ਆ ਡੈਡੀ ਨਹੀਂ ਬਣਾ ਕੇ ਚਲਾਈ ਜਾਂਦੇ ਆ। ਚਾਚਾ ਚਲਾਉਣ ਲੱਗਿਆ ਆ।
ਹਾਂਜੀ, ਲਓ ਜੀ, ਇਹ ਹੈਗਾ ਜੀ ਆਪਣਾ ਘਰ, ਤੇ ਇੱਧਰਲੀ ਸਾਈਡ ਮਤਲਬ ਕਿ ਸਾਡਾ ਘਰ ਆ, ਤੇ ਉਧਰਲੀ ਸਾਈਡ ਜਿਹੜਾ ਚਾਚਾ ਜੀ ਦਾ, ਮਤਲਬ ਕਿ ਕਹਿ ਸਕਦੇ ਕਿ ਤਾਇਆ ਜੀ ਉਹਨਾਂ ਦਾ ਘਰ ਆ। ਤੇ ਵੀਡੀਓ ਜਿਹੜੀ ਆਪਾਂ ਇਹ ਬਣਾ ਰਹੇ ਹਾਂ, ਇਹ ਤਾਇਆ ਜੀ ਉਹਨਾਂ ਦੇ ਮਤਲਬ ਕਿ ਇੱਥੇ ਵਿਹੜੇ ਦੇ ਵਿੱਚ ਆ। ਤੇ ਕੰਧ ਹੈ ਨਾ ਪਹਿਲਾਂ ਸੀਗੀ ਇੱਥੇ ਹੋਈ ਹੋਈ, ਤੇ ਜਦੋਂ ਹੁਣ ਕਾਫੀ ਜ਼ਿਆਦਾ ਮੀਂਹ ਪੈ ਰਹੇ ਸੀਗੇ ਹੈ ਨਾ, ਉਦੋਂ ਕੰਧ ਗਿਰ ਗਈ ਸੀਗੀ, ਤੇ ਫਿਰ ਇਹਨਾਂ ਨੇ ਕੰਧ ਸਾਰੀ ਚੱਕਤੀ ਤੇ ਵਿਹੜਾ ਇੱਕੋ ਹੀ ਕਰਤਾ। ਤੇ ਦੇਖੋ ਆਪਾਂ ਤਾਂ ਇਹੀ ਚਾਹੁੰਦੇ ਨੇ ਕਿ ਆਪਣੇ ਚਾਚੇ ਤਾਏ ਜੋ ਵੀ ਆ ਹੈ ਨਾ, ਰਲ ਮਿਲ ਕੇ ਰਹਿਣ ਵਧੀਆ ਹੈ ਨਾ। ਤੇ ਦੇਖੋ ਜੀ ਵਧੀਆ ਟੱਬਰ ਹੋਵੇ ਹੈ ਨਾ ਆਪਣਾ, ਆਪਣੇ ਤਾਂ ਜਾਂਦੀ ਇਹੀ ਜਾਂਦੀ ਕਹਿ ਸਕਦੇ ਆ ਕਿ ਮਨ ਦੀ ਇੱਛਾ ਹੁੰਦੀ ਆ। ਤੇ ਉਧਰ ਬੈਕ ਸਾਈਡ 'ਤੇ ਹੈ ਨਾ ਡੈਡੀ ਵੀ ਆ ਗਏ ਸੀਗੇ ਤੇ ਨੱਚਣ ਵਾਸਤੇ, ਡੈਡੀ ਵੀ ਨੱਚੀ ਜਾਂਦੇ ਸੀਗੇ ਨਾਲ ਬਸ ਮਾੜਾ ਮੋਟਾ ਜਿਹਾ।
ਤੇ ਇੰਜੋਏ ਕਰੀ ਜਾਂਦੇ ਸੀ। ਤੇ ਕਾਲਵੀਰ ਵੀ ਲੱਗ ਗਿਆ ਸੀਗਾ ਤੇ ਉੱਧਰ ਬੈਕ ਸਾਈਡ 'ਤੇ ਚਾ ਚਾਚਾ ਜੀ ਹੁਣੀ ਨੇ ਤੇ ਉਹ ਵੀ ਸਾਰੇ ਜਣੇ ਹੱਸੀ ਜਾਂਦੇ ਸੀ, ਕਹਿੰਦੇ ਅਸੀਂ ਵੀ ਨੱਚਣਾ ਵਾ। ਤੇ ਹਾਂਜੀ, ਇੱਥੇ ਲੱਗ ਗਏ ਸੀਗੇ ਜੀ ਸਾਰੇ ਜਣੇ ਕਾਲਵੀਰ ਦੇ ਬਟਨਾਂ ਲਾਉਣ, ਕਿਉਂਕਿ ਜੀ ਹੈ ਨਾ ਇਹਨੇ ਸਵੇਰੇ ਸਰਵਾਲਾ ਬਣਨਾ ਆ, ਬਣਨਾ ਸੀਗਾ। ਤੇ ਹੈ ਨਾ ਸਾਰੇ ਜਣੇ ਮਤਲਬ ਕਿ ਦਿਮਾਗ 'ਚੋਂ ਹੀ ਨਿਕਲ ਕੇ ਬਸ ਕਾਹਲੀ ਕਾਹਲੀ ਜਿਹੀ ਦੇ ਵਿੱਚ ਹੈ ਨਾ ਕਿ ਸਰਵਾਲੇ ਦੇ ਆਪਾਂ ਤਾਂ ਬਟਨਾ ਲਾਇਆ ਹੀ ਨਹੀਂ ਗਾ। ਤੇ ਫਿਰ ਬਾਅਦ ਵਿੱਚ ਹਾਂ ਮੇਰੇ ਚੇਤੇ ਆਇਆ, ਮੈਂ ਕਿਹਾ ਦੀਦੀ, ਕਹਿੰਦੀ ਹਾਂ, ਮੈਂ ਕਿਹਾ ਵੀ ਆਪਾਂ ਤਾਂ ਸਰਵਾਲੇ ਦੇ ਤਾਂ ਆਪਾਂ ਬਟਨਾ ਹੀ ਨਹੀਂ ਲਾਇਆ ਹੈਗਾ। ਕਹਿੰਦੇ ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਲਾ ਦਿੰਦੇ ਹਾਂ। ਤੇ ਇੱਥੇ ਆਪਾਂ ਸਾਰੇ ਜਾਣੇ, ਮੈਂ ਸੀਗੇ, ਦੀਦੀ ਸੀਗੇ, ਚਾਚੀ ਜੀ ਹੁਣੀ ਸੀਗੇ ਤੇ ਮਾਮੀ ਸੀਗੇ ਤੇ ਭਰਾ ਸੀਗਾ ਹਰਮਨ, ਤੇ ਬਸ ਸਾਰੇ ਜਾਣੇ ਆਪਾਂ ਇੱਥੇ ਜਿਹੜਾ ਬਟਨਾ ਲਾਉਣ ਲੱਗ ਗਏ ਸੀਗੇ ਜੀ ਇਹਦੇ। ਕਹਿੰਦਾ ਤੁਸੀਂ ਤਾਂ ਕਹਿੰਦਾ ਮੈਨੂੰ ਲਵੇੜ ਹੀ ਦਿੱਤਾ। ਤੁਸੀਂ ਦੇਖਿਓ ਵੀਡੀਓ ਦੇ ਵਿੱਚ ਐਂਡ 'ਤੇ ਜਾ ਕੇ ਕਿ ਇਹਨੂੰ ਕਾਲਵੀਰ ਨੇ ਐਨ ਬਿਲਕੁਲ ਉਹ ਕਰ ਦੇਣਾ ਵਾ, ਲਵੇੜ ਦੇ।
ਓਏ ਮੰਮੀ, ਪਰੇ ਹੋ ਜਾ।
ਮੈਂ ਕਹਿੰਦਾ ਨਵੀਂ ਲੈ ਕੇ ਆਉਣਾ, ਕਿਹਾ ਤਾਂ ਸੀ।
ਆਉਂਗੇ ਕੋਈ ਮਿਲ ਵੀ ਨਹੀਂ ਆਉਂਗੇ।
ਓਏ
ਥਾਣੇਦਾਰ ਬੋਲਦਾ। ਤੂੰ ਨੀ ਬੋਲਦੀ ਨੀ ਕੰਨ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਨੀ ਕੰਨ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ।